ਸਵੇਰ ਦੀ ਰੋਟੀ ਨਹੀਂ ਖਾਧੀ।
ਰੋਟੀ ਨਹੀਂ ਖਾਧੀ? ਸਵੇਰ ਦੀ ਨਹੀਂ ਖਾਧੀ, ਬੱਚਿਆਂ ਨੇ ਖਾਧੀ ਆ?
ਸਕੂਲ ਭੇਜਤੀ ਇੱਕ ਰੋਟੀ ਨਾਲ।
ਇੱਕ ਕੱਲ ਸ਼ਹੀਦਾਂ ਸਾਹਿਬ ਤੋਂ ਲਿਆ ਕੇ ਦਿੱਤੀ ਆ।
ਸ਼ਹੀਦਾਂ ਸਾਹਿਬ ਤੋਂ ਲਿਆ ਕੇ ਦਿੱਤੀ ਉਹਨਾਂ।
ਹੁਣ ਭੈਣੇ ਮੈਂ ਤੈਨੂੰ ਮਾਇਆ ਦੇ ਦੇਣਾ ਹੈ।
ਅਸੀਂ ਤਾਂ ਡਰਦੇ ਝੱਕਦੇ ਫੋਨ ਹੀ ਨਹੀਂ
ਨਹੀਂ ਡਰਨਾ, ਡਰਨਾ ਕਾਹਤੋਂ? ਗੁਰੂ ਸਾਹਿਬ ਨੇ ਕਿਹਾ ਕਿ ਵੱਡਾ ਭਰਾ ਛੋਟੇ ਭਰਾ ਨੂੰ ਦੇ ਦੇ ਸਕਦਾ, ਡਰਨਾ ਨਹੀਂ। ਸਿੱਖ ਸਿੱਖ ਤੋਂ ਮੰਗ ਸਕਦਾ, ਸਿੱਖ ਦਾ ਹੱਕ ਹੈਗਾ ਉਹਦੇ ਦਸਵੰਧ ਦੇ ਉੱਤੇ, ਕਿਉਂਕਿ ਦਸਵੰਧ ਕਿਹਦਾ? ਗੁਰੂ ਦਾ। ਠੀਕ ਹੈ ਭੈਣੇ, ਅੱਜ ਮੇਰੇ ਕੋਲ ਹੈਗਾ ਤੇ ਮਹਾਰਾਜ ਨੇ ਮੈਨੂੰ ਦਿੱਤਾ ਨਾ, ਤੇ ਤੁਹਾਡਾ ਹੱਕ ਹੈਗਾ ਆਪਣੇ ਭਰਾ ਕੋਲ ਮੰਗੋ ਕਿ ਭਾਜੀ ਮੈਨੂੰ ਦਸਵੰਧ ਦਿਓ ਗੁਰੂ ਸਾਹਿਬ ਦਾ। ਗੁਰੂ ਸਾਹਿਬ ਨੇ ਤੇ ਆਹ ਵੀ ਕਿਹਾ ਵਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਤੁਹਾਡੇ ਕੰਮ ਆ ਜਾਵੇ, ਹੋਰ ਕੀ ਚਾਹੀਦਾ? ਮੈਂ ਤੁਹਾਨੂੰ ਮਾਇਆ ਦੇਣਾ ਵਾ, ਠੀਕ ਹੈ ਜੀ। ਹਜ਼ਾਰ ਰੁਪਏ ਨਾਲ ਆ ਜਾਏਗਾ ਰਾਸ਼ਨ। ਹਾਂ, ਤੁਸੀਂ ਦੋ ਦੋ ਹਜ਼ਾਰ ਰੁਪਏ ਲਓ, ਸਭ ਤੋਂ ਪਹਿਲੇ ਤਾਂ ਰਾਸ਼ਨ ਲਓ ਤੇ ਤੁਸੀਂ ਆਪਣੀ ਰੋਟੀ ਪਾਣੀ ਦਾ ਇੰਤਜ਼ਾਮ ਕਰੋ, ਠੀਕ ਹੈ? ਠੀਕ ਹੈ। ਤੇ ਵੀਰੇ ਤੈਨੂੰ ਮੈਂ ਦਾਨ ਨਹੀਂ ਦੇਣਾ ਹੈਗਾ, ਤੂੰ ਕੱਲ ਸਵੇਰੇ ਆ ਜੀ, ਠੀਕ ਹੈ? ਤੈਨੂੰ ਰੇਹੜੀ ਦਿੰਦੇ ਆ ਤੇ ਤੈਨੂੰ ਸਬਜ਼ੀ ਪਾ ਦਿੰਦੇ ਆ ਤੇ ਜਾਂ ਤੈਨੂੰ ਫਰੂਟ ਲਿਆ ਦਿੰਦੇ ਆ, ਠੀਕ ਹੈ? ਤੁਸੀਂ ਆਪਣਾ ਕੰਮ ਕਰੋ, ਦਾਨ ਅਸੀਂ ਦੇਣਾ ਨਹੀਂ, ਠੀਕ ਹੈ ਭੈਣੇ? ਰੋਣਾ ਨਹੀਂ, ਤੇਰੇ ਰੋਟੀ ਜੋਗੇ ਆ ਗਏ ਨਾ, ਹੁਣ ਤੂੰ ਰੋਟੀ ਪੀਰੇ ਸਭ ਤੋਂ ਪਹਿਲੇ ਤੇ ਜਾ ਕੇ ਘਰੇ ਦੋਵੇਂ ਜੀ ਰੋਟੀ ਖਾਓ ਵੀਰੇ, ਤੇ ਤੂੰ ਕੱਲ ਤਿਆਰ ਹੋ ਕੇ ਮੇਰੇ ਕੋਲ ਆ ਜਾ, ਤੈਨੂੰ ਮੈਂ ਕੱਲ ਰੇਹੜੀ ਲਿਆ ਦੇਣਾ ਤੇ ਸਬਜ਼ੀ ਪਾ ਦੇਣਾ, ਠੀਕ ਹੈ? ਤੁਹਾਨੂੰ ਦੇਣ ਵਾਲਾ ਕੌਣ ਹੈ? ਗੁਰੂ ਰਾਮਦਾਸ, ਠੀਕ ਹੈ? ਇੱਕ ਚੀਜ਼ ਬਸ ਯਾਦ ਰੱਖਣਾ, ਜਦੋਂ ਵੀ ਮਾੜਾ ਟਾਈਮ ਆਵੇ, ਸਵਾਸ ਸਵਾਸ ਗੁਰੂ ਰਾਮਦਾਸ। ਲੋ ਪਿਆਰਿਓ, ਜਿਸ ਤਰ੍ਹਾਂ ਕਿਹਾ ਸੀ, ਜੋ ਸਾਡੇ ਬਚਨ ਹੋਏ, ਤੁਹਾਡੀ ਰੇਹੜੀ ਆ ਗਈ ਹੈ ਜੀ, ਠੀਕ ਹੈ ਜੀ। ਭੈਣੇ ਕੱਲ ਪਾ ਲਿਆ ਸੀ ਰ- ਰਾਸ਼ਨ ਵਗੈਰਾ ਪਾ ਲਿਆ? ਸਿੰਘੋ, ਆ ਤੁਹਾਡੀ ਰੇਹੜੀ ਹੈ ਜੀ, ਠੀਕ ਹੈ? ਇਹਦੇ ਤੇ ਤੁਸੀਂ ਧੰਨ ਗੁਰੂ ਰਾਮਦਾਸ, ਤੁਸੀਂ ਫਰੂਟ ਵਗੈਰਾ ਕੋਈ ਫਰੂਟ ਪਾਣਾ ਫਰੂਟ ਪਾ ਲਿਓ, ਜੇਕਰ ਤੁਸੀਂ ਕੋਈ ਵੈਜੀਟੇਬਲ ਪਾਣਾ ਤੁਸੀਂ ਵੈਜੀਟੇਬਲ ਪਵਾ ਸਕਦੇ ਹੋ, ਠੀਕ ਹੈ? ਕਿਉਂਕਿ ਕਿਰਤ ਕਰੋਗੇ ਤੇ ਫੇਰ ਹੀ ਫਾਇਦਾ।
ਹਾਂਜੀ ਹਾਂਜੀ।
ਉਹ ਤਰ੍ਹਾਂ ਤੁਹਾਨੂੰ ਕਿਸੇ ਨੇ ਕੰਮ ਦੇਣਾ ਨਹੀਂ, ਨਹੀਂ ਤੁਹਾਡੇ ਕੋਲ ਨਾ ਤੁਹਾਨੂੰ ਕੋਈ ਕੰਮ ਦੀ ਕੋਈ ਸਕਿੱਲ ਹੈਗੀ ਹੈ ਨਾ। ਸਾਡੀ ਘਾਟ ਪਤਾ ਕੀ ਹੈ? ਅਸੀਂ ਲੋਕਾਂ ਨੇ ਕੰਮ ਨਹੀਂ ਸਿੱਖਿਆ ਹੋਇਆ। ਗੱਲ ਆ ਵਾ ਕਿ ਜੇ ਅਸੀਂ ਵੈਲਡਿੰਗ ਦਾ ਕੰਮ ਆਂਦਾ ਹੁੰਦਾ ਤੇ ਅੱਜ ਬਾਬਾ ਜੀ ਤੁਸੀਂ ਕੋਈ ਕਿਸੇ ਵੀ ਦੁਕਾਨ ਤੇ ਵੈਲਡਿੰਗ ਦਾ ਜਾਂ ਆਪਣਾ ਕੋਈ ਕਰਕੇ ਬਹਿ ਜਾਣਾ ਸੀ। ਸਾਨੂੰ ਕੰਮ ਨਹੀਂ ਸਿਖਾਏ ਗਏ। ਹੁਣ ਆਹ ਬਾਬਾ ਜੀ ਰਿਕਸ਼ਾ ਚਲਾਉਂਦੇ ਹੋ ਬਾਬਾ ਜੀ, ਆ ਰਿਕਸ਼ਾ ਛੱਡਣ ਆਏ ਆ ਕਿ ਤੁਹਾਡੀ ਰੇਹੜੀ। ਕਿੰਨੇ ਸਾਲ ਉਮਰ ਹੋ ਗਈ ਆ? ਪਚਵੰਜਾ ਸਾਲ। ਆਹ ਕੰਮ ਨਹੀਂ ਸਿੱਖਿਆ ਹੋਣਾ ਕੋਈ?
ਕੋਈ ਕੰਮ ਨਹੀਂ।
ਬਸ ਦੇਖ ਲਓ, ਉਦੋਂ ਦੇ ਰਿਕਸ਼ੇ ਚਲਾਉਂਦੇ, ਅੱਜ ਵੀ ਰਿਕਸ਼ੇ ਚਲਾਉਂਦੇ ਪਏ ਆ। ਕਾਰਨ ਸਾਨੂੰ ਕਿਸੇ ਨੇ ਸਕਿੱਲ ਨਹੀਂ ਦੱਸੀ। ਹੁਣ ਤੁਸੀਂ ਨੌਜਵਾਨ ਹੋ, ਹੁਣ ਮੇਰੇ ਕੱਲ ਕਿੰਨੇ ਫੋਨ ਆਏ ਕਈ ਵੀਰਾਂ ਦੇ, ਕਹਿੰਦੇ ਭਾਜੀ ਮੁੰ- ਮੁੰਡਾ ਨੌਜਵਾਨ ਆ। ਨੌਜਵਾਨ ਮੁੰਡਾ ਹੁਣ ਕੰਮ ਆਊਗਾ ਤਾਂ ਹੀ ਨਾ ਵੀਰ ਨੂੰ। ਹੁਣ ਜਾਂ ਤੇ ਤੁਸੀਂ ਕੰਮ ਸਿੱਖੋ, ਤੁਹਾਨੂੰ ਕਿਸੇ ਨੇ ਪੈਸੇ ਨਹੀਂ ਦੇਣੇ ਤੇ ਤੁਹਾਡਾ ਪਰਿਵਾਰ ਕਿਵੇਂ ਚੱਲੂਗਾ? ਅੱਜ ਤਾਂ ਨਹੀਂ ਮਨ ਦੇ ਵਿੱਚ ਕੁਛ ਹੈਗਾ ਕਿ ਗੁਰੂ ਨਹੀਂ ਹੈਗਾ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ ਨਾ। ਚਲੋ ਠੀਕ ਹੈ। ਬੱਚਿਆਂ ਨੇ ਖਾਧੀ ਗੱਲ ਰੋਟੀ ਪਾਣੀ? ਸਕੂਲੇ ਵੀ ਲੈ ਕੇ ਗਏ? Very good, very good. ਕੋਈ ਨਾ, ਸਾਡਾ ਗੁਰੂ ਬੜਾ ਬੇਅੰਤ ਹੈ। ਇਹ ਥੋੜੀ ਮਾਇਆ ਵਾ, ਠੀਕ ਆ? ਇਹ ਤੁਸੀਂ ਸਬਜ਼ੀ ਪਾ ਲਿਓ ਕੱਲ ਸਵੇਰੇ ਜਾ ਕੇ, ਵਾਧੂ ਸਬਜ਼ੀ ਦੀ ਆ ਜਾਣੀ ਉਹ। ਭੈਣੇ ਧਿਆਨ ਰੱਖਿਓ, ਵੀਰ ਨੂੰ ਸਬਜ਼ੀ ਪਵਾਉਣ ਦਿਓ, ਠੀਕ ਹੈ ਨਾ? ਕਿਉਂਕਿ ਰਾਸ਼ਨ ਪਾਣੀ ਦਾ ਤਾਂ ਆ ਗਿਆ ਕਿ ਤੁਹਾਡੇ ਕੋਲ, ਤੇ ਸਬਜ਼ੀ ਪਾ ਲਿਓ। ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ ਆਪਣੇ ਸਿੱਖਾਂ ਦੇ ਵਿੱਚ ਆਂਦੇ ਆ ਨਾ ਮਦਦ ਕਰਨ ਵਾਸਤੇ। ਕੱਲ ਤੁਹਾਡਾ ਮਨ ਡੋਲਦਾ ਸੀ, ਅੱਜ ਤਾਂ ਨਹੀਂ ਕੁਛ ਹੈਗਾ?
ਅੱਜ ਖੁਸ਼ ਹੋਇਆ? ਧੰਨ ਗੁਰੂ ਰਾਮਦਾਸ। ਵੀਰੇ, ਤੁਹਾਨੂੰ ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਸਾਡਾ ਗੁਰੂ ਬੜਾ ਬੇਅੰਤ ਹੈ, ਬਸ ਇਹ ਕਿ ਅਸੀਂ ਲੋਕ ਥੋੜਾ ਜਿਹਾ ਡੋਲ ਜਾਂਦੇ ਆ, ਹਨਾ। ਜਦੋਂ ਵੀ ਤੁਹਾਡਾ ਕੋਈ ਮਨ ਇਸ ਤਰ੍ਹਾਂ ਦਾ ਡੋਲੇ ਨਾ, ਤੁਸੀਂ ਮਹਾਰਾਜ ਨੂੰ ਯਾਦ ਕਰਨਾ ਕਿ ਸਤਿਗੁਰੂ ਤੁਸੀਂ ਸਹਾਈ ਹੋ, ਸਾਡਾ ਕੋਈ ਹੈ ਹੀ ਨਹੀਂ ਤੁਹਾਡੇ ਬਿਨਾਂ, ਠੀਕ ਹੈ। ਬਾਕੀ ਫਿਰ ਮੈਂ ਕਹਾਂ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ, ਮੈਂ ਕੁਛ ਨਹੀਂ ਦਿੱਤਾ ਹੈਗਾ।